ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਹੜ੍ਹ ਪੀੜਤ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਲੈ ਕੇ ਰਹਾਂਗੇ। ਫੋਟੋਆਂ ਖਿਚਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ। ਕੱਲੇ ਕੱਲੇ ਮਾਰ ਨਾ ਖਾਓ। ਹੜ੍ਹ ਪੀੜਤ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਲੈ ਕੇ ਰਹਾਂਗੇ। ਹੜ੍ਹ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦੇਣ ਤੋਂ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਕੀਤੀ ਆ ਉਹ ਡੰਗ ਫੇਰੀ ਆ ਤੂੰ ਸਭ ਤੇ ਟਿਕਾ ਕੇ। ਕੁਦਰਤੀ ਮਾਰਾਂ ਜਦੋਂ ਲੋਕਾਂ ਉੱਤੇ ਪੈਂਦੀਆਂ ਨੇ, ਸਰਕਾਰਾਂ ਨੂੰ ਕੀ ਖੋਜ ਦਾ ਹਿਸਾਬ ਲੋਕੀ ਲੈਣਗੇ, ਪਾਈ ਪਾਈ ਦਾ ਹਿਸਾਬ ਲੋਕੀ ਲੈਣਗੇ, ਜਦੋਂ ਜੱਗ ਪਹਿਲੈਲ ਬਣਾ ਕੇ। ਆਪਣੇ ਹੱਕਾਂ ਲਈ ਜਿੰਨਾ ਗੱਲ ਤੂੰ ਸਭ ਤੇ ਟਿਕਾ ਕੇ, ਆਪਣੇ ਹੱਕਾਂ ਲਈ ਜਿੰਨਾ ਗੱਲ ਕੀਤੀ ਆ ਉਹ ਡੰਗ ਫੇਰੀ ਆ ਤੂੰ ਸਭ ਤੇ ਟਿਕਾ ਕੇ। ਬਹੁਤਾ ਚਿਰ ਚੱਲਣੇ ਨੀ ਤੁਹਾਡੇ ਵੱਡੇ ਗੱਪ, ਬਹੁਤਾ ਚਿਰ ਚੱਲਣੇ ਨੀ ਤੁਹਾਡੇ ਵੱਡੇ ਗੱਪ, ਲੋਕੀ ਘੇਰਨਗੇ ਸੱਥਾਂ ਵਿੱਚ ਆ ਕੇ। ਕੁੱਟ ਕੇ ਤੇ ਹੱਥ ਰੱਖ ਸੋਹਾ ਤੁਸੀਂ ਪਾਉਂਦੇ ਹੋ, ਕੋਈ ਨਹੀਂ ਘੱਟ ਇਹਨਾਂ ਤੋਂ, ਸਾਰੀਆਂ ਸਰਕਾਰਾਂ ਇੱਕੋ ਜਿਹੀਆਂ। ਕਰਕੇ ਗਦਾਰੀ ਦੁੱਧ ਧੋਤੇ ਅਖਵਾਉਂਦੇ ਹੋ।
ਹੋਏ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਆ, ਭੈਣਾਂ ਨੂੰ ਝੰਡੇ ਜਿਹੜੇ ਖੜੇ ਕਰ ਲਓ। ਤੇ ਇੱਕ ਬੇਨਤੀ ਆ, ਜਿਹੜੀਆਂ ਗੱਡੀਆਂ ਦੇ ਆਸੇ-ਪਾਸੇ ਵਿਚਾਲੇ ਬੈਠੇ ਆ ਵੀਰ, ਇੱਧਰ ਆ ਕੇ ਪੰਡਾਲ ਚ ਆਓ, ਕਿਉਂਕਿ ਆਪਾਂ ਆਪਣਾ ਕਿਸਾਨ ਉਗਰਾਹਾਂ ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਹੜ੍ਹ ਪੀੜਤ ਕਿਸਾਨਾਂ ਨੂੰ ਪੂਰਾ
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਜੋ ਪੂਰੇ ਪੰਜਾਬ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜੋ ਹੜ੍ਹ ਆਏ ਨੇ, ਉਹਨਾਂ ਦੀ ਨਲਾਇਕੀ ਦੇ ਕਾਰਨ ਆਏ ਨੇ। ਉਹਨਾਂ ਨੇ ਇਹਨਾਂ ਹੜ੍ਹਾਂ ਨੂੰ ਪੰਜਾਬ ਦੇ, ਹਿਮਾਚਲ ਦੇ ਤੇ ਉੱਤਰਾਖੰਡ ਤੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਇਹ ਹੜ੍ਹ ਦਿੱਤੇ ਹੈਗੇ ਨੇ, ਜਿਹਦੇ ਵਿੱਚ ਵੱਡੀ ਪੱਧਰ ਤੇ ਜਾਨਾਂ ਗਈਆਂ ਨੇ, ਨੁਕਸਾਨ ਹੋਇਆ, ਫਸਲਾਂ ਮਰੀਆਂ ਨੇ। ਤੇ ਅਸੀਂ ਉਸ ਰੋਸ ਚੋਂ ਤੇ ਉਹਨਾਂ ਨੂੰ ਇਹ ਯਾਦ ਕਰਾਉਣ ਵਾਸਤੇ ਕਿ ਤੁਹਾਡੀ ਜ਼ਿੰਮੇਵਾਰੀ ਕੀ ਬਣਦੀ ਹੈਗੀ, ਆਪਦੀ ਜ਼ਿੰਮੇਵਾਰੀ ਨੂੰ ਸਾਂਭੋ, ਜੋ ਲੋਕਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕਰੋ। ਤੇ ਜੋ ਇਹ ਅਣਗਹਿਲੀ ਵਰਤੀ ਹੈਗੀ ਹੈ, ਜਿਹੜਾ ਤੁਸੀਂ ਵਿਕਾਸ ਮਾਡਲ, ਸਾਮਰਾਜੀ ਵਿਕਾਸ ਮਾਡਲ ਨੂੰ ਹਰ ਥਾਂ ਲਾਗੂ ਕਰ ਰਹੇ ਹੋ, ਤੇ ਉਸ ਨੂੰ ਲਾਗੂ ਕਰਨ ਵਾਸਤੇ ਲੋਕਾਂ ਦਾ ਘਾਣ ਕਰਕੇ ਚਾਹੇ ਭਾਰਤਮਾਲਾ ਪ੍ਰੋਜੈਕਟ ਉਸਾਰਿਆ ਜਾ ਰਿਹਾ ਹੈ, ਚਾਹੇ ਇੱਥੋਂ ਦੇ ਪਹਾੜ ਕੱਟੇ ਜਾ ਰਹੇ ਨੇ, ਸੜਕਾਂ ਬਣਾਈਆਂ ਜਾ ਰਹੀਆਂ ਨੇ ਤੇ ਚਾਹੇ ਦਰਖਤ ਕੱਟੇ ਜਾ ਰਹੇ ਨੇ, ਉਹ ਸਾਰੇ ਦੇ ਨਾਲ ਜੋ ਵਾਤਾਵਰਨ ਦੇ ਵਿੱਚ ਤਬਦੀਲੀ ਆਈ ਹੈਗੀ ਹੈ, ਉਹਦੇ ਨਾਲ ਜਿੱਡੀ ਵੱਡੀ ਪੱਧਰ 'ਤੇ ਪਹਾੜਾਂ ਦੇ ਵਿੱਚ ਮੀਂਹ ਪਏ ਹੈਗੇ ਆ, ਉਹਨਾਂ ਮੀਂਹਾਂ ਦੇ ਪੈਣ ਨਾਲ ਜਿੱਡੀ ਵੱਡੀ ਪੱਧਰ 'ਤੇ ਨੁਕਸਾਨ ਹੋਏ ਹੈ, ਉਹਨਾਂ ਨੁਕਸਾਨ ਦੀ ਪੂਰਤੀ ਲਈ ਪ੍ਰਧਾਨ ਮੰਤਰੀ ਦਾ ਮੂੰਹ ਨਹੀਂ ਖੁੱਲ੍ਹਿਆ। ਅਫਗਾਨਿਸਤਾਨ ਦੇ ਵਿੱਚ ਤੂਫਾਨ ਆਉਂਦਾ, ਉੱਥੋਂ ਦੇ ਲੋਕਾਂ ਵਾਸਤੇ ਉਹ ਪੈਕੇਜ, ਰਾਹਤ ਪੈਕੇਜ ਭੇਜਦਾ। ਪੰਜਾਬ, ਉੱਤਰਾਖੰਡ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਲੋਕ ਮਰ ਰਹੇ ਨੇ, ਘਰ ਢਹਿ ਰਹੇ ਨੇ, ਪਸ਼ੂ ਡੰਗਰ ਉਹਨਾਂ ਦੇ ਮਰ ਰਹੇ ਨੇ, ਬੱਚੇ ਮਰ ਰਹੇ ਨੇ, ਉਹਨਾਂ ਵਾਸਤੇ ਹਜੇ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਨੇ ਮੂੰਹ ਨਹੀਂ ਖੋਲ੍ਹਿਆ। ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਜਿਹਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਮਾਰਚ ਤੋਂ ਸ਼ੁਰੂ ਕਰਕੇ ਅਪ੍ਰੈਲ ਤੱਕ ਉਹਨੇ ਨਾਲਿਆਂ ਦੀ, ਜਾਣੀ ਕਿ ਜਿਹੜੇ ਡਰੇਨ ਆ ਉਹਨਾਂ ਦੀ ਸਫਾਈ ਕਰਾਉਣੀ ਸੀ, ਉਹ ਬਿਲਕੁਲ ਨਹੀਂ ਕਰਾਈ ਹੈਗੀ। ਉੱਧਰ ਉਹਨੇ ਧਿਆਨ ਨਹੀਂ ਦਿੱਤਾ ਹੈਗਾ ਤੇ ਉਲਟਾ ਲੈਂਡ ਪੂਲਿੰਗ ਨੀਤੀ ਨੂੰ ਲਾਗੂ ਕਰਾਉਣ ਦੇ ਵਾਸਤੇ ਉਹਦਾ ਜ਼ੋਰ ਲੱਗਿਆ ਹੋਇਆ ਸੀ। ਤੇ ਐਮਾਜ਼ੋਨ ਕੰਪਨੀ ਦਾ ਜਿਹੜਾ ਸਮਾਨ ਦੇਰ ਨਾਲ ਪਹੁੰਚਦਾ, ਜਦੋਂ ਖਨੌਰੀ ਤੇ ਸ਼ੰਭੂ ਮੋਰਚਾ ਲੱਗਿਆ ਸੀ ਉਦੋਂ ਉਹਨੇ ਐਮਾਜ਼ੋਨ ਦੀ ਚਿੰਤਾ ਜ਼ਾਹਰ ਕੀਤੀ, ਤੇ ਜਦੋਂ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਡੁੱਬ ਰਹੇ ਨੇ ਤਾਂ ਅੱਜ ਭਗਵੰਤ ਮਾਨ ਸੜਕ 'ਤੇ ਬੈਠ ਕੇ ਰੋਟੀ ਖਾ ਕੇ ਡਰਾਮਾ ਕਰਕੇ ਜਾਂਦਾ ਹੈਗਾ ਤੇ ਨਾਲ ਹੀ ਹੜ੍ਹ ਪੀੜਤ ਲੋਕਾਂ ਨੂੰ ਨਹੀਂ ਮਿਲਦਾ, ਹੜ੍ਹ ਪੀੜਤ ਔਰਤਾਂ ਨੂੰ ਨਹੀਂ ਮਿਲਦਾ, ਜਿਨ੍ਹਾਂ ਦੇ ਬੱਚੇ ਡੁੱਬ ਗਏ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਪਰਿਵਾਰ ਚਲੇ ਗਏ, ਉਹਨਾਂ ਨੂੰ ਮਿਲਣ ਦੀ ਬਜਾਏ ਸ਼ਹਿਰ 'ਚੋਂ ਔਰਤ ਬੁਲਾਉਂਦਾ, ਉਹ ਪੂਰੀ ਸੱਜ ਧੱਜ ਕੇ ਪੂਰਾ ਉੱਥੇ ਇੱਕ ਜਾਣੀ ਕਿ ਨਾਟਕ ਖੇਡਿਆ ਜਾਂਦਾ ਅਤੇ ਉਹ ਨਾਟਕ ਦਾ ਪੰਜਾਬ ਦੇ ਲੋਕ ਖੰਡਨ ਕਰਦੇ ਨੇ, ਲਿਆਉਂਦੇ ਨੇ ਕੱਢ ਕੇ ਉਹ ਕਿ ਉਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਉਹਦੀ ਕੋਠੀ ਹੈ, ਉੱਥੋਂ ਤਿਆਰ ਕਰਕੇ ਉਹ ਔਰਤ ਲਿਆਂਦੀ ਗਈ ਹੈ, ਜਿਹਦੇ ਉਹਨੇ ਜਾਣੀ ਕਿ ਦੋਨਾਂ ਨੇ ਪੰਜਾਬ ਦੇ ਲੋਕਾਂ ਦਾ ਜਿਹੜਾ ਜਾਣੀ ਕਿ ਮਜ਼ਾਕ ਉਡਾਇਆ ਇੱਕ ਤਰ੍ਹਾਂ ਨਾਲ, ਜਿਹੜੇ ਝੂਠੇ ਹੰਝੂ ਉੱਥੇ ਵਹਾਏ ਹੈ, ਤੇ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਤੇ ਦੂਜੀ ਗੱਲ, ਅਸੀਂ ਪੰਜਾਬ ਦੀ ਉਸ ਜਵਾਨੀ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਜਿਨ੍ਹਾਂ ਨੂੰ ਸਾਡੇ ਮੁਲਕ ਦੀਆਂ ਹਾਕਮਾਂ ਨੇ ਨਸ਼ੇ 'ਤੇ ਲਾ ਕੇ ਨਸ਼ੇੜੀਆਂ ਦਾ ਉਹਨਾਂ ਦੇ ਮੱਥੇ 'ਤੇ ਜਿਹੜਾ ਕਲੰਕ ਲਾਇਆ ਹੋਇਆ। ਪਰ ਸਾਡੇ ਪੰਜਾਬ ਦੇ ਉਹ ਨੌਜਵਾਨ ਅੱਜ ਪਾਣੀਆਂ ਦੇ ਵਿੱਚ ਟਰੈਕਟਰ ਲਿਜਾ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰ ਰਹੇ ਨੇ, ਉਹਨਾਂ ਨੂੰ ਸਮਾਨ ਦੇ ਰਹੇ ਨੇ, ਡੁੱਬਦੇ ਲੋਕਾਂ ਨੂੰ ਜਾਂ ਕੱਢ ਕੇ ਲਿਆਏ ਹੈ। ਨਾ ਇੱਥੋਂ ਦਾ ਪ੍ਰਸ਼ਾਸਨ, ਨਾ ਪੰਜਾਬ ਦੇ ਜਿਹੜੇ ਵਿਧਾਇਕ ਹੈ 92, ਉਹ ਉੱਥੇ ਗਏ ਹੈ। ਲੋਕ ਲੋਕਾਂ ਦੀ ਢੋਈ ਬਣੇ ਨੇ ਤੇ ਅਸੀਂ ਇਹ ਸਾਰੇ ਕਾਸੇ ਦਾ ਜਿਹੜੇ ਜ਼ਿੰਮੇਵਾਰ ਹੈ ਉਹ ਕੇਂਦਰ ਤੇ ਪੰਜਾਬ ਸਰਕਾਰ ਹੈ, ਉਹਨੂੰ ਅਸੀਂ ਕਟਹਿਰੇ 'ਚ ਖੜ੍ਹਾ ਕਰਦੇ ਹਾਂ ਤੇ ਉਦੋਂ ਤੋਂ ਇਹ ਮੰਗ ਕਰਦੇ ਹਾਂ ਕਿ ਜਿੰਨੀ ਵੀ ਉੱਥੇ ਨੁਕਸਾਨ ਹੋਇਆ ਉਹਦੀ ਫੁੱਲ ਭਰਪਾਈ ਕੇਂਦਰ ਤੇ ਪੰਜਾਬ ਸਰਕਾਰ ਕਰੇ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਹਰਜਿੰਦਰ ਸਿੰਘ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਸੈਕਟਰੀ ਹਾਂ ਮੈਂ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ, ਕਹਿਣ ਦੀ ਗੱਲ ਤੇ ਇਹ ਹੈ ਵੀ ਲੋਕਾਂ ਦੇ ਸਾਹਮਣੇ ਸਾਰਾ ਕੁਝ ਸਾਹਮਣੇ ਪਿਆ, ਤੱਥ ਪਏ ਹੈ। ਪੂਰਾ ਜਿਹੜਾ ਮਾਲਵਾ ਮਾਝਾ ਹੈਗਾ, ਪੂਰੇ ਦਾ ਪੂਰਾ ਡੁੱਬ ਚੁੱਕਿਆ ਹੈ। ਹਜੇ ਤੱਕ ਜਿਹੜੇ ਸਿਆਸੀ ਲੀਡਰ ਹੈ, ਉਹ ਕੱਲੀਆਂ ਫੋਟੋਆਂ ਖਿਚਵਾ ਕੇ ਮੁੜ ਜਾਂਦੇ ਆ। ਸਾਡੀ ਮੰਗ ਹੈ ਭਾਰਤੀ ਕਿਸਾਨ ਜਿਹੜੇ ਏਕਤਾ ਉਗਰਾਹਾਂ ਵੱਲੋਂ, ਜਿੰਨਾ ਨੁਕਸਾਨ ਹੋ ਗਿਆ ਹੜ੍ਹਾਂ ਨਾਲ, ਘਰ ਢਹੇ ਹੈ, ਪਸ਼ੂ ਮਰੇ ਹੈ, ਬੰਦੇ ਮਰੇ ਹੈ, ਫਸਲਾਂ ਰੁੜ ਗਈਆਂ, ਫਸਲਾਂ ਡੁੱਬ ਗਈਆਂ, ਫਸਲਾਂ ਨਾ ਹੋਣ ਦਾ ਖਦਸ਼ਾ ਹੈਗਾ। ਛੇਤੀ ਕੀਤਿਆਂ ਧਰਤੀ ਬੀਜਣ ਯੋਗ ਨਹੀਂ ਰਹੀ, ਐਡਾ ਐਡਾ ਰੇਤਾ ਚੜ੍ਹ ਗਿਆ। ਇਹਦੀ ਜ਼ਿੰਮੇਵਾਰੀ ਸਰਕਾਰ ਲਵੇ, ਸਰਕਾਰ ਇਹਦੀ ਭਰਪਾਈ ਕਰੇ। ਸਾਡੇ ਲੋਕਾਂ ਨੇ ਜਿਹੜੀ ਜ਼ਿੰਮੇਵਾਰੀ ਆਪਦੀ ਚੱਕੀ ਹੋਈ ਹੈ ਇਹਨਾਂ ਦਿਨਾਂ ਦੇ ਵਿੱਚ, ਉਹ ਵੱਡੀ ਚੱਕੀ ਹੋਈ ਹੈ, ਕਿਉਂਕਿ ਉੱਥੇ ਲੰਗਰ ਪਾਣੀ ਦਾ, ਰਾਸ਼ਨ ਪਾਣੀ ਦਾ ਹੈਗਾ, ਪਸ਼ੂਆਂ ਦਾ ਹਰਾ ਚਾਰਾ ਬਹੁਤ ਵੱਡੀ ਪੱਧਰ ਤੇ ਵਗ ਗਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਫਤ ਆਉਣੀ ਹੈ, ਵੱਡੀ ਆਫਤ ਇਹ ਹੋਣੀ ਹੈ, ਮਕਾਨ ਵੀ ਡਿੱਗਣਗੇ, ਬਿਮਾਰੀ ਨੇ ਵੀ ਫੈਲਣਾ ਹੈ। ਇਹ ਖਦਸ਼ਾ ਨਹੀਂ ਹੈਗਾ, ਗਰੰਟੀ ਹੈ, ਕਹਿ ਰਹੇ ਹੈ ਇੱਥੋਂ ਦੇ ਮਾਹਰ ਹੈ ਜਿਹੜੇ। ਉਹਦਾ ਪ੍ਰਬੰਧ ਸਰਕਾਰ ਆਪਦੀ ਜ਼ਿੰਮੇਵਾਰੀ ਚੱਕ ਕੇ ਲਵੇ। ਜੇ ਸਰਕਾਰ ਕੱਲੀਆਂ ਫੋਟੋਆਂ ਖਿਚਾਉਣ ਤੇ ਰਹਿੰਦੀ ਹੈ, ਚਾਹੇ ਸੈਂਟਰ ਦੇ ਮੰਤਰੀ ਆਉਂਦੇ, ਚਾਹੇ ਪੰਜਾਬ ਦੇ ਮੰਤਰੀ ਜਾਂਦੇ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲੋਕਾਂ ਨੂੰ ਕਹਾਂਗੇ, ਭਰਾਵੋ, ਆਏ ਸਾਲ ਦੇ ਸਾਲ ਉੱਜੜਨ ਤੋਂ ਪਹਿਲਾਂ ਅਸੀਂ ਇਹ ਜ਼ਿੰਮੇਵਾਰੀਆਂ ਆਪਦੇ ਹੱਥਾਂ ਦੇ ਵਿੱਚ ਲਈਏ। ਸਾਰਿਆਂ ਨੂੰ ਪਤਾ ਹੈ ਵੀ ਦਸੰਬਰ ਦੇ ਐਂਡ ਤੱਕ ਡੈਮ ਭਰਨੇ ਹੁੰਦੇ ਆ। ਐਤਕੀ ਐਦੂੰ ਪਿਛਲੇ ਮਹੀਨੇ ਹਫਤੇ ਦੇ ਵਿੱਚ, ਪਹਿਲੇ ਹਫਤੇ ਦੇ ਵਿੱਚ ਸਾਰੇ ਡੈਮ ਭਰ ਕੇ ਉਛਲ ਗਏ। ਇਹ ਕੁਤਾਹੀ ਹੈ, ਬੇਨਿਯਮੀ ਹੈ, ਬੇਅਸੂਲੀ ਹੈ, ਇਹ ਕੁਦਰਤੀ ਮਾਰ ਨਹੀਂ ਹੈਗੀ। ਇਸ ਮਾਰ ਦੀ ਭਰਪਾਈ ਕਰਾਉਣ ਦੇ ਲਈ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੀਆਂ ਜਥੇਬੰਦੀਆਂ ਨੂੰ ਇਹ ਸੁਨੇਹਾ ਦੇਵਾਂਗੇ, ਆਓ ਭਰਾਵੋ, ਸਰਕਾਰ ਦੇ ਜਿਹੜੇ ਅਧਿਕਾਰੀਆਂ ਨੇ ਕੁਤਾਹੀ ਕੀਤੀ ਹੈ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ, ਮੁਆਵਜ਼ੇ ਦੀ ਭਰਪਾਈ ਦੇ ਲਈ ਪੂਰੇ ਲੋਕਾਂ ਨੂੰ ਮੈਦਾਨ ਦੇ ਵਿੱਚ ਨਿੱਤਰਨ ਦੀ ਅਪੀਲ ਕਰਾਂਗੇ।
ਅੱਜ ਕਿਹੋ ਜਿਹਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਦੇਖੋ, ਅੱਜ ਅਸੀਂ ਪਹਿਲਾਂ ਮੰਗ ਪੱਤਰ ਹੀ ਦੇਵਾਂਗੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਮੁੱਢਲਾ ਸਾਡਾ ਪੜਾਅ ਹੈਗਾ। ਇਹ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹੋ ਜਿਹੀ ਇੱਕ ਲੜਾਈ ਤਿੱਖੀ ਤੇ ਤੇਜ਼ ਕਰਾਂਗੇ, ਸਰਕਾਰ ਨੂੰ ਮਜਬੂਰ ਕਰਾਂਗੇ ਕੁਝ ਲੋਕਾਂ ਨੂੰ ਦੇਣ ਦੇ ਲਈ।